ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। YouTube Wale Farmer ਜਿੰਨੇ ਵੀ ਦਰਸ਼ਕ ਵੀਰ ਭੈਣ ਭਰਾ ਮੇਰੇ ਦੇਖ ਰਹੇ ਨੇ, ਤੁਹਾਡਾ ਸਵਾਗਤ ਕਰਦੇ ਹਾਂ ਅੱਜ ਰਾਤ ਮੌਸਮ ਦੀ ਅਪਡੇਟ ਦੇ ਵਿੱਚ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ, ਕਿਉਂਕਿ ਬੱਦਲਵਾਈ ਸਿਸਟਮ ਜਿਹੜੇ ਨੇ ਉਹ ਹੁਣ ਪੰਜਾਬ ਤੋਂ ਦੂਰ ਜਾ ਚੁੱਕੇ ਨੇ। ਪੰਜਾਬ ਦਾ ਮੌਸਮ ਬਹੁਤ ਹੱਦ ਤੱਕ ਕਲੀਅਰ ਹੋ ਚੁੱਕਿਆ ਹੈ, ਜਿਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਅੱਜ ਰਾਤ ਬੱਦਲਵਾਈ ਦਾ ਮਾਹੌਲ ਕਿਸੇ ਵੀ ਪੰਜਾਬ ਦੇ ਹਿੱਸੇ ਵਿੱਚ ਦਿਖਾਈ ਨਹੀਂ ਦੇ ਰਿਹਾ। ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਮਾਲਵਾ ਬੈਲਟ ਦੇ ਉੱਪਰ ਚੱਲਦੀ ਫਿਰਦੀ ਹੋਈ ਦਿਖਾਈ ਦੇ ਸਕਦੀ ਹੈ, ਪਰ ਜਿਸ ਦਾ ਮੀਂਹ ਦੇ ਪੱਖ ਤੋਂ ਕੋਈ ਬਹੁਤ ਵੱਡਾ ਅਸਰ ਨਹੀਂ ਹੈ। ਜ਼ਿਆਦਾਤਰ ਹਾਲਾਤ ਜਿਹੜੇ ਨੇ ਉਹ ਗਰਮੀ ਵਾਲੇ ਹੀ ਬਣੇ ਰਹਿਣਗੇ। ਦਿਨ ਦੇ ਵੇਲੇ ਕੜਾਕੇ ਦੀ ਗਰਮੀ ਪੈਣੀ ਹੁਣ ਸ਼ੁਰੂ ਹੋ ਚੁੱਕੀ ਹੈ। ਐਵਰੇਜ ਤਾਪਮਾਨ 40 ਡਿਗਰੀ ਪਾਰ ਕਰ ਚੁੱਕੇ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਨੇ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਅੱਜ ਰਾਤ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਬਹੁਤ ਹੱਦ ਤੱਕ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਕਿਸੇ ਤਰੀਕੇ ਦੀ ਵੀ ਆਪਾਂ ਕਹਿ ਲਈਏ ਹਲਚਲ ਦਿਖਾਈ ਨਾ ਦੇਣ ਕਰਕੇ ਆਪਾਂ ਕਹਿ ਸਕਦੇ ਕਿ ਅੱਜ ਰਾਤ ਗਰਮੀ ਵਾਲਾ ਮਾਹੌਲ ਪੰਜਾਬ ਦੇ ਉੱਪਰ ਬਰਕਰਾਰ ਰਹੇਗਾ, ਜਿਸ ਦੇ ਮੱਦੇਨਜ਼ਰ ਤਾਂ ਐਵਰੇਜ ਤਾਪਮਾਨ ਜਿਹੜਾ ਹੈ ਉਹ 25 ਡਿਗਰੀ ਪਲੱਸ ਹੀ ਸਾਨੂੰ ਜਾਂਦਾ ਹੋਇਆ ਦਿਖਾਈ ਦੇਵੇਗਾ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਜਿਹੜਾ ਮੌਸਮ ਹੈ ਉਹ ਕੋਈ ਵੱਡੀ ਉਲਟਫੇਰ ਕਰਦਾ ਹੋਇਆ ਦਿਖਾਈ ਨਹੀਂ ਦੇ ਰਿਹਾ, ਜਿਸ ਦੇ ਕਾਰਨ ਕੋਈ ਆਪਾਂ ਕਹਿ ਦਈਏ ਕਿ ਮੀਂਹ, ਹਨੇਰੀ ਜਾਂ ਝੱਖੜ ਵਰਗੇ ਤੂਫਾਨ ਵਰਗੇ ਹਾਲਾਤ ਬਣਦੇ ਹੋਣ, ਅਜਿਹੀ ਕੋਈ ਵੀ ਉਮੀਦ ਫਿਲਹਾਲ ਦਿਖਾਈ ਨਹੀਂ ਦੇ ਰਹੀ। ਮੌਸਮ ਵਿਭਾਗ ਵੱਲੋਂ ਜਿਹੜੇ ਅਲਰਟ ਪ੍ਰਾਪਤ ਹੋਏ ਨੇ ਉਹਨਾਂ ਮੁਤਾਬਕ ਵੀ ਜਿਹੜਾ ਹੁਣ ਸਿਸਟਮ ਨੇ ਉਹ ਲਗਭਗ 18 ਤਰੀਕ ਤੋਂ ਬਾਅਦ ਹੀ ਪੰਜਾਬ ਵੱਲ ਕੂਚ ਕਰਨਗੇ। ਉਦੋਂ ਤੱਕ ਜ਼ਿਆਦਾਤਰ ਮੌਸਮ ਜਿਹੜਾ ਅੰਡਰ ਕੰਟਰੋਲ ਹੀ ਬਣਦਾ ਹੋਇਆ ਦਿਖਾਈ ਦੇਵੇਗਾ। ਖੁਸ਼ਕ ਹਵਾਵਾਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ ਤੇ ਜ਼ਿਆਦਾਤਰ ਜਿਹੜੀ ਹਵਾਵਾਂ ਦੀ ਗਤੀ ਹੈ ਉਹ ਦਿਨ ਦੇ ਵੇਲੇ 15-20 ਕਿਲੋਮੀਟਰ ਤੱਕ ਜਾ ਸਕਦੀ ਹੈ। ਰਾਤ ਦੇ ਵੇਲੇ ਉੱਤਰ ਪੂਰਬੀ, ਉੱਤਰ ਪੱਛਮੀ ਅਤੇ ਚੱਕਰਵਾਤੀ ਹਵਾਵਾਂ ਦਾ ਰੁੱਖ ਪੰਜਾਬ ਦੇ ਵਿੱਚ ਬਰਕਰਾਰ ਰਹੇਗਾ, ਜਿਸ ਦੇ ਕਾਰਨ ਜ਼ਿਆਦਾਤਰ ਜਿਹੜਾ ਮੌਸਮ ਹੈ ਉਹ ਸਾਨੂੰ ਗਰਮੀ ਵਾਲਾ ਹੀ ਬਣਦਾ ਹੋਇਆ ਦਿਖਾਈ ਦੇਵੇਗਾ। ਜਦੋਂ ਤੱਕ ਮੌਨਸੂਨ ਨਹੀਂ ਆਉਂਦਾ, ਉਦੋਂ ਤੱਕ ਪ੍ਰੀ ਮੌਨਸੂਨ ਗਤੀਵਿਧੀਆਂ ਚੱਲਦੀਆਂ ਰਹਿਣਗੀਆਂ। ਫਿਲਹਾਲ ਅੱਜ ਰਾਤ ਤੋਂ ਲੈ ਕੇ 18 ਤਰੀਕ ਤੱਕ ਅਜਿਹੀ ਜਿਹੜੀ ਗਤੀਵਿਧੀ ਹੈ ਉਹ ਘਟਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਇਹ ਗਤੀਵਿਧੀਆਂ ਦੇ ਵਿੱਚ ਦੁਬਾਰਾ ਤੋਂ ਕੋਈ ਚੇਂਜ ਆਉਂਦਾ ਹੈ, ਕੋਈ ਮੌਸਮ ਦੀ ਤਬਦੀਲੀ ਆਉਂਦੀ ਹੈ, ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਾਕੀ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਸਕਦੇ ਹੋ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਮਿਲਦੇ ਹਾਂ ਜੀ ਸਵੇਰ ਦੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।